ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਾਰਿਆਂ ਨੂੰ, ਤੁਹਾਨੂੰ ਅਤੇ ਤੁਹਾਡੇ ਪੂਰੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਸਭ ਦੇ ਘਰ ਜਿਹੜੀ ਖੁਸ਼ੀਆਂ ਦੀ ਉਹ ਲੋਹੜੀ ਲੈ ਕੇ ਆਵੇ। ਤੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਅਪਡੇਟ ਬਾਰੇ। ਤਾਂ ਅੱਜ ਵਾਲੀ ਖਬਰ ਬੜੀ ਥੋੜ੍ਹੀ ਜਿਹੀ ਦੁਖਦਾਈ ਹੈ, ਖਾਸ ਕਰ ਉਹਨਾਂ ਮੇਰੇ ਭੈਣ ਭਰਾਵਾਂ ਵਾਸਤੇ ਦੁਖਦਾਈ ਹੋ ਸਕਦੀ ਹੈ ਜਿਨ੍ਹਾਂ ਨੇ ਮਤਲਬ ਇਸ ਉਮੀਦ ਦੇ ਉੱਪਰ ਬੈਠੇ ਸੀ ਕਿ ਅਸੀਂ ਵੀ ਜਿਹੜਾ ਹੈਗਾ ਜੋਬ ਦੇ ਵਿੱਚ ਆਈਏ, ਪਰ ਕੁਛ ਕੁ ਮੇਰੇ ਦੋਸਤਾਂ ਮਿੱਤਰਾਂ ਦੇ ਸਦਕਾ ਜਾਂ ਨਲਾਇਕੀ ਕਹਿ ਸਕਦੇ ਹਾਂ ਆਪਾਂ, ਉਹਨਾਂ ਦੀ ਨਾਕਾਮੀ ਕਹਿ ਸਕਦੇ ਹਾਂ, ਜਾਂ ਇਹਦੇ ਪਿੱਛੇ ਕੀ ਕਾਰਨ ਹੈ ਇਹ ਹਜੇ ਤੱਕ ਨਹੀਂ ਹੋਇਆ। ਜੇ ਇਸ ਬਾਰੇ ਕੋਈ ਕਿਸੇ ਨੂੰ ਪਤਾ ਹੈ ਵੀ ਕੀ ਕਾਰਨ ਕਰਕੇ ਹੈ ਜਿਹੜਾ ਅੱਠ ਸੌ ਤਿਹੱਤਰ ਡੀ ਪੀ ਆਈ ਨੂੰ ਜਿਹੜੇ ਹੈਗੇ ਆ ਵੀ ਨਿਯੁਕਤੀ ਪੱਤਰ ਦਿੱਤੇ ਜਾਣੇ ਸੀ, ਪਰ ਉਹ ਅੱਠ ਸੌ ਜਿਹੜਾ ਹੈਗਾ ਉਹਨਾਂ ਦੇ ਵਿੱਚੋਂ ਕੁਛ ਕੁ ਕੈਂਡੀਡੇਟਸ ਨੇ ਜਿਨ੍ਹਾਂ ਦੇ ਵਿੱਚੋਂ ਉਹਨਾਂ ਕੈਂਡੀਡੇਟਸ ਨੇ ਆਪਣਾ ਨਿਯੁਕਤੀ ਪੱਤਰ ਹੀ ਪ੍ਰਾਪਤ ਨਹੀਂ ਕੀਤਾ। ਤਾਂ ਦੇਖੋ ਕਿੱਡੀ ਦੁੱਖ ਦੀ ਗੱਲ ਹੈ, ਜੇਕਰ ਉਹ ਕੈਂਡੀਡੇਟ ਉਹਨਾਂ ਨੇ ਇਸ ਜੋਬ ਦੇ ਵਿੱਚ ਨਹੀਂ ਆਉਣਾ ਸੀ, ਜੇਕਰ ਉਹ ਡੀ ਪੀ ਆਈ ਨਹੀਂ ਬਣਨਾ ਸੀ ਜਾਂ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕਰਨਾ ਸੀ, ਤਾਂ ਉਹਨਾਂ ਨੂੰ ਇੱਥੋਂ ਤੱਕ ਨਹੀਂ ਆਉਣਾ ਚਾਹੀਦਾ ਸੀ। ਮੈਂ ਤਾਂ ਇਹ ਮੰਨਦਾ, ਕਿਉਂਕਿ ਉਹਨਾਂ ਦੇ ਇੱਕ ਇਸ ਗਲਤ ਕਦਮ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਜਿਹੜਾ ਉਹ ਜਿਹੜੀ ਉਹ ਪੋਸਟ ਮਾਰੀ ਗਈ। ਹੋ ਸਕਦਾ ਇਹਨਾਂ ਦੇ ਥੋੜ੍ਹੇ ਜਿਹੇ ਬਿਲਕੁਲ ਸਿਮੀਲਰ ਨੰਬਰਾਂ ਦੇ ਅਕੋਰਡਿੰਗ ਕੋਈ ਹੋਰ ਭੈਣ ਭਰਾ ਜਿਹੜਾ ਇਸ ਨੌਕਰੀ ਦੀ ਉਡੀਕ ਕਰ ਰਿਹਾ ਹੋਵੇ, ਜਿਹਨੂੰ ਹੋ ਸਕਦਾ ਬਹੁਤ ਜ਼ਰੂਰਤ ਹੋਵੇ ਇਸ ਨੌਕਰੀ ਦੀ, ਪਰ ਇਹਨਾਂ ਕੈਂਡੀਡੇਟਸ ਕਰਕੇ ਉਹ ਇਨਸਾਨ ਉਹ ਜਿਹੜੇ ਹੈਗੇ ਆ ਭੈਣ ਭਰਾ ਆਪਣੀ ਨੌਕਰੀ ਤੋਂ ਵਾਂਝੇ ਹੋ ਗਏ। ਹਾਲਾਂਕਿ ਇਹਨਾਂ ਬੰਦਿਆਂ ਨੇ ਵੀ ਉਹ ਜਿਹੜੀ ਹੈਗੀ ਹੈ ਡੀ ਪੀ ਦੀ ਜਿਹੜੀ ਪੋਸਟ ਹੈ ਉਹ ਜੁਆਇਨ ਨਹੀਂ ਕੀਤੀ, ਅਤੇ ਉਹ ਵਿਚਾਰੇ ਜਿਹੜੇ ਹੈਗੇ ਇਸੇ ਉਸ ਦੇ ਵਿੱਚ ਹੀ ਝਾਕ ਦੇ ਵਿੱਚ ਰਹਿ ਗਏ ਕਿ ਸ਼ਾਇਦ ਅਸੀਂ ਵੀ ਕਿਸੇ ਭਰਤੀ 'ਤੇ ਆਈਏ। ਤਾਂ ਅੱਠ ਸੌ ਤਿਹੱਤਰ ਡੀ ਪੀ ਆਈ ਜਿਹੜੇ ਹੈਗੇ ਫਿਜ਼ੀਕਲ ਐਜੂਕੇਸ਼ਨ ਮਾਸਟਰ ਮਿਸਟਰਸ ਭਰਤੀ ਅਧੀਨ ਨਿਯੁਕਤੀ ਪੱਤਰ ਬੁਲਾਇਆ ਗਿਆ ਸੀ, ਪਰ ਇਹਨਾਂ ਦੇ ਵਿੱਚੋਂ ਕੁਛ ਕੁ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੇ ਸੱਦੇ ਦੇ ਉੱਪਰ ਬੁਲਾਏ ਨਹੀਂ ਗਏ, ਜਿਸ ਕਰਕੇ ਗੈਰ ਹਾਜ਼ਰ ਰਹੇ ਇਹਨਾਂ ਅਧਿਆਪਕਾਂ ਨੂੰ ਉਹਨਾਂ ਦੀ ਸਿਲੈਕਸ਼ਨ ਕੈਟਾਗਰੀ ਨਿਯੁਕਤੀ ਲਈ ਕਲੇਮ ਖਤਮ ਕੀਤਾ ਗਿਆ। ਤਾਂ ਭਾਵ ਹੁਣ ਇਹ ਜਿੰਨੇ ਕੈਂਡੀਡੇਟ ਤੁਸੀਂ ਨੌ ਕੈਂਡੀਡੇਟਸ ਨੇ, ਇਹਨਾਂ ਨੌ ਕੈਂਡੀਡੇਟਸ ਦੀ ਦਾਅਵੇਦਾਰੀ ਜਿਹੜੀ ਹੈਗੀ ਉਹ ਖਤਮ ਕਰ ਦਿੱਤੀ ਹੈ, ਕਲੇਮ ਖਤਮ ਕਰ ਦਿੱਤਾ ਗਿਆ, ਕਿਉਂਕਿ ਹੋ ਸਕਦਾ ਇਹਨਾਂ ਨੂੰ ਦੋ ਜਾਂ ਤਿੰਨ ਮੌਕੇ ਦਿੱਤੇ ਗਏ ਹੋਣ।
ਤਾਂ ਉਸ ਤੋਂ ਬਾਅਦ ਵੀ ਜੇਕਰ ਇਹਨਾਂ ਨੇ ਜੁਆਇਨ ਨਹੀਂ ਕੀਤਾ, ਮਤਲਬ ਆਪਣੀ ਜਿਹੜੀ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕੀਤਾ, ਤਾਂ ਇਹਨਾਂ ਦਾ ਜਿਹੜਾ ਕਲੇਮ ਹੈ ਉਹ ਅੱਜ ਤੋਂ ਖਤਮ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਤੇਰਾਂ ਇੱਕ ਦੋ ਹਜ਼ਾਰ ਪੱਚੀ ਅੱਜ ਦੀ ਹੀ ਜਿਹੜੀ ਇਹ ਲੇਟੈਸਟ ਅਪਡੇਟ ਆਈ ਹੈ ਡਾਇਰੈਕਟੋਰੇਟ ਵਿਭਾਗ ਵੱਲੋਂ। ਤਾਂ ਅਫਸੋਸ ਹੁੰਦਾ ਹੈ ਕਿ ਕੋਈ ਭੈਣ ਭਰਾ ਡਾਂਗਾਂ ਖਾ ਕੇ, ਸੋਟੀਆਂ ਖਾ ਕੇ, ਇੰਨੀ ਮਿਹਨਤ ਕਰਕੇ ਇੱਥੋਂ ਤੱਕ ਆਉਂਦਾ ਅਤੇ ਤੁਸੀਂ ਇੱਕ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਰਕੇ ਕਿਸੇ ਭੈਣ ਭਰਾ ਦਾ ਨੁਕਸਾਨ ਹੁੰਦਾ। ਤਾਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਜੇਕਰ ਤੁਸੀਂ ਜੋਬ ਦੇ ਵਿੱਚ ਨਹੀਂ ਆਉਣਾ ਜਾਂ ਤੁਹਾਡੀ ਕੋਈ ਮਜਬੂਰੀ ਹੈ ਜਾਂ ਤੁਸੀਂ ਤੁਹਾਨੂੰ ਪਸੰਦ ਨਹੀਂ ਹੈਗਾ, ਕੁਛ ਵੀ ਹੈ, ਤਾਂ ਉਸ ਤੋਂ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਪਹਿਲਾਂ ਉਹਨਾਂ ਬਾਰੇ ਜ਼ਰੂਰ ਸੋਚ ਲਿਆ ਕਰੋ ਜਿਹੜੇ ਭੈਣ ਭਰਾ ਇਹਨਾਂ ਚੀਜ਼ਾਂ ਦੀ ਲੋੜ ਹੈਗੀ ਹੈ। ਠੀਕ ਹੈ ਜੀ। ਸੋ ਮਨ ਦੁਖੀ ਹੋਇਆ ਇਹ ਚੀਜ਼ ਦੇਖ ਕੇ, ਜਿਹੜੇ ਨੌ ਕੈਂਡੀਡੇਟਸ ਨੇ ਇਹਨਾਂ ਜਿਹੜੇ ਆਪਣੇ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕੀਤੇ ਅਤੇ ਕਿਸੇ ਹੋਰ ਭੈਣ ਭਰਾ ਦਾ ਜਿਹੜਾ ਉਹ ਨੁਕਸਾਨ ਕੀਤਾ। ਸੋ ਅੱਗੇ ਤੋਂ ਕਿਰਪਾ ਕਰਕੇ ਇਸ ਤਰ੍ਹਾਂ ਦਾ ਨਾ ਕਰਿਆ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।